ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਸਿਆਸੀ ਮਾਹਰ ਸਰਦਾਰ ਜਸਬੀਰ ਸਿੰਘ ਪੱਟੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਖਬਰਾਂ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਪੱਟੀ ਸਾਹਿਬ।
ਸ਼ੁਕਰੀਆ ਜੀ। ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਪੰਥਕ ਸਿਆਸਤ ਚੋਂ ਕਹੀਏ ਜਾਂ ਪੰਥਕ ਸਫਾਂ ਚੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਜੋਂ ਇੱਕ ਵਾਰ ਫਿਰ ਐਕਟਿਵ ਹੋ ਗਏ ਨੇ। ਕੁਝ ਅੰਦਰ ਦੀਆਂ ਖਬਰਾਂ ਕਿ ਇਯਾਲੀ ਸਾਹਿਬ ਜਾਂ ਪੰਜ ਮੈਂਬਰੀ ਕਮੇਟੀ ਦੇ ਨਾਲ ਕੋਈ ਤਾਲਮੇਲ ਬਿਠਾਇਆ ਜਾ ਰਿਹਾ ਹੈ। ਪੱਟੀ ਸਾਹਿਬ, ਇੱਥੋਂ ਸ਼ੁਰੂ ਕਰਨਾ ਚਾਹਾਂਗੇ, ਆਖਿਰਕਾਰ ਇਹ ਗੱਲ ਕਿਵੇਂ ਅੱਗੇ ਵਧ ਰਹੀ ਹੈ?
ਜਿੱਥੋਂ ਤੱਕ ਇਯਾਲੀ ਤੇ ਇਕਬਾਲ ਸਿੰਘ ਝੂੰਦਾ ਜਿਹੜੇ ਆ, ਉਹ ਅੱਜ ਦੀ ਡੇਟ 'ਚ ਵਿਰੋਧੀ ਧਿਰ ਦੇ ਸਭ ਤੋਂ ਵੱਡੇ ਖਿਡਾਰੀ ਨੇ, ਮੋਹਰਲੀ ਕਤਾਰ 'ਚ ਖੜੇ ਨੇ। ਮਨਪ੍ਰੀਤ ਸਿੰਘ ਇਯਾਲੀ, ਮੈਂ ਅੱਗੇ ਵੀ ਗੱਲ ਕੀਤੀ ਸੀ, ਇਹ ਜਿਹੜੇ 5-6 ਬੰਦੇ ਹੈਗੇ ਇਹਨਾਂ ਤੇ ਹਾਲ ਦੀ ਘੜੀ ਕੋਈ ਇਲਜ਼ਾਮ ਨਹੀਂ। ਜਿੱਥੋਂ ਤੱਕ ਮੇਰੀ ਸੂਚਨਾ ਵੀ ਧਾਮੀ ਸਾਹਿਬ ਜੇ ਵਾਪਸੀ ਕੀਤੀ ਆ ਤੇ ਉਹਨਾਂ ਤੇ ਵੀ ਪ੍ਰੈਸ਼ਰ ਸੀ, ਭਾਈ ਜੇ ਤੁਸੀਂ ਵਾਪਸੀ ਨਾ ਕੀਤੀ ਤੇ ਫਿਰ ਸਾਡੇ ਕੋਲੇ ਬੜਾ ਕੁਝ ਖੋਲ੍ਹਣ ਵਾਸਤੇ ਹੈਗਾ। ਤੇ ਜਦੋਂ ਉਹਨਾਂ ਵਾਪਸੀ ਕੀਤੀ ਸੀ, ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਉਹ ਭਿੱਜੀ ਬਿੱਲੀ ਬਣੀ ਹੋਈ, ਕਹਿੰਦੇ ਜੀ ਮੈਂ ਵੇਖੋ ਜੀ ਇਹਨਾਂ ਅਸਤੀਫਾ ਪ੍ਰਵਾਨ ਨਹੀਂ ਕੀਤਾ ਤੇ ਮੈਂ 2-4 ਦਿਨ ਚ ਆਪਣੀ ਡਿਊਟੀ ਰਿਜ਼ਿਊਮ ਕਰ ਲੂੰਗਾ। ਉਹਦੇ ਵਿੱਚ ਨਾ ਤਾਂ ਕੋਈ ਗਟਸ ਸੀ, ਨਾ ਕੋਈ ਦਲੀਲ ਸੀ। ਤੇ ਮੈਨੂੰ ਇਹ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਨੇ ਉੱਥੇ ਵੀ ਕੋਈ ਕਲਾਕਾਰੀ ਕੀਤੀ ਹੈ ਤੇ ਧਾਮੀ ਵਰਗੇ ਬੰਦੇ ਨੂੰ ਜਿਹੜਾ ਸੀ ਨਿਮਾਣੇ ਬਣਨ ਲਈ ਮਜਬੂਰ ਕਰ ਦਿੱਤਾ ਗਿਆ। ਉਹ ਧਾਮੀ ਜਿਹੜਾ ਇੱਕ ਦਿਨ ਪਹਿਲਾਂ ਜਦੋਂ ਸਮੁੱਚੀ ਐਗਜ਼ੈਕਟਿਵ ਕਮੇਟੀ, ਅੰਤਰਿਮ ਕਮੇਟੀ ਦੇ 11 ਮੈਂਬਰ ਜਾਂਦੇ ਆ ਵੀ ਸਰੋਪਾ ਦੇ ਕੇ ਵਾਪਸੀ ਕਰਾਉਣੇ, ਤੇ ਉਹ ਪਹਿਲਾਂ ਕਹਿੰਦਾ ਆਪਣਾ ਸਰੋਪਾ ਗੱਡੀ 'ਚ ਰੱਖ ਕੇ ਮੈਂ ਨਾ ਸਰੋਪਾ ਲੈਣਾ ਤੇ ਨਾ ਮੈਂ ਵਾਪਸੀ ਕਰਨੀ ਹੈ। ਉਹ ਧਾਮੀ ਨੇ ਜਿਸ ਤਰੀਕੇ ਨਾਲ ਨਿਮਾਣੇ ਜਿਹੇ ਬਣ ਕੇ ਗੋਡੇ ਜਿਹੇ ਟੇਕ ਕੇ ਸੁਖਬੀਰ ਸਿੰਘ ਬਾਦਲ ਅੱਗੇ ਜਿਹੜਾ ਸੀ ਵਾਪਸੀ ਕੀਤੀ, ਉਹ ਕਈ ਪ੍ਰਕਾਰ ਦੇ ਸ਼ੰਕੇ ਵੀ ਪ੍ਰਗਟ ਕਰਦੀ ਹੈ। ਦੂਸਰੀ ਚੀਜ਼, ਅੱਜ ਦੀ ਡੇਟ 'ਚ ਸੁਖਬੀਰ ਸਿੰਘ ਬਾਦਲ ਦੀ ਹਾਲਤ ਜਿਹੜੀ ਉਹ ਪਾਣੀ ਤੋਂ ਪਤਲੀ ਹੋਈ ਪਈ ਆ। ਕੁਛ ਉਹਦੇ ਦਿੱਲੀ ਵਾਲੇ ਸਲਾਹਕਾਰ, ਕੁਛ ਉਹਦੇ ਪੰਜਾਬ ਦੇ ਸਲਾਹਕਾਰ, ਜਿਨ੍ਹਾਂ ਨੇ ਹੁਣ ਤੱਕ ਸਿੱਧੀ ਟੱਕਰ ਲਾਤੀ ਹੈ ਸੁਖਬੀਰ ਸਿੰਘ ਬਾਦਲ ਦੀ ਅਕਾਲ ਤਖਤ ਨਾਲ। ਅਕਾਲ ਤਖਤ ਨਾਲ ਇਹਨਾਂ ਦੇ ਅਕਾਲ ਤਖਤ ਦਾ ਜੋ ਟਕਰਾਏਗਾ ਚੂਰ ਚੂਰ ਹੋ ਜਾਏਗਾ, ਉਸ ਪਾਸੇ ਵਾਲੇ ਵੱਧ ਰਹੇ ਨੇ। ਅੱਜ ਦੀ ਡੇਟ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਧਾਮੀ ਨੂੰ ਕਿਹਾ ਵੀ ਭਾਈ ਕੁਛ ਨਾ ਕੁਛ ਹੱਲ ਕਰੋ ਵੀ 27 ਤਰੀਕ ਨੂੰ ਅੰਦਰ ਵੀ ਰੌਲਾ ਪਊਗਾ ਤੇ ਬਾਹਰ ਵੀ ਰੌਲਾ ਪਊਗਾ। ਜੇ ਦੋਵਾਂ ਥਾਵਾਂ ਤੇ ਰੌਲਾ ਪੈਂਦਾ ਤੇ ਫਿਰ ਆਪਣੀ ਜਿਹੜੀ ਆ ਉਹ ਪੋਜੀਸ਼ਨ ਨੂੰ ਫਰਕ ਪਏਗਾ, ਫਰਕ ਨਹੀਂ ਪਏਗਾ, ਪੋਜੀਸ਼ਨ ਅਸਹੋਣੀ ਹੋਵੇਗੀ।
ਮੈਂ ਇਹ ਵੀ ਦੱਸ ਦਿਆਂ ਵੀ ਜਿਹੜੇ ਅੱਜ ਵਿਰੋਧ 'ਚ ਖੜੇ ਨੇ ਉਹਨਾਂ ਦੀ ਗਿਣਤੀ 33 ਤੋਂ ਵੱਧ ਕੇ 46 47 ਹੋ ਗਈ ਹੈ। ਉਹਨਾਂ ਮੈਂਬਰਾਂ ਦੀ 24 ਤਰੀਕ ਨੂੰ, ਜੋ ਮੇਰੀ ਇਨਫੋਰਮੇਸ਼ਨ ਮੁਤਾਬਕ ਹੈ, 24 ਮਾਰਚ ਨੂੰ ਬਕਾਇਦਾ ਤੌਰ ਤੇ ਅੰਮ੍ਰਿਤਸਰ 'ਚ ਮੀਟਿੰਗ ਹੋਏਗੀ। ਉਸ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਜਾਵੇਗਾ ਵੀ ਕਿਹੜਾ ਵਿਅਕਤੀ ਕਿਹੜਾ ਮੁੱਦਾ ਤੇ ਕਿੰਨੇ ਸਮੇਂ 'ਚ ਉਠਾਵੇਗਾ। ਜੇ ਉਹ ਮੀਟਿੰਗ ਹੋ ਜਾਂਦੀ ਹੈ ਤੇ ਨੈਚੁਰਲੀ ਫਿਰ 27 ਤਰੀਕ ਨੂੰ ਜਿਹੜਾ ਅੰਦਰ ਹੰਗਾਮੇ ਹੋਣਗੇ ਤੇ ਬਾਹਰ ਦਮਦਮੀ ਟਕਸਾਲ ਤੇ ਕਿਸਾਨ ਜਥੇਬੰਦੀਆਂ ਹੰਗਾਮੇ ਕਰਨਗੀਆਂ। ਇਸ ਕਰਕੇ ਸੁਖਬੀਰ ਸਿੰਘ ਬਾਦਲ ਕਾਫੀ ਘਬਰਾਏ ਨੇ। ਉਹਨਾਂ ਨੇ ਫਿਰ ਉਹਨੂੰ ਫ੍ਰੀ ਹੈਂਡ ਦੇ ਦਿੱਤਾ ਵਾ ਵੀ ਭਾਈ ਕੋਈ ਨਾ ਕੋਈ ਹੱਲ ਕਰੋ। ਲੇਕਿਨ ਸੁਖਬੀਰ ਸਿੰਘ ਬਾਦਲ ਨੂੰ 2 ਦਸੰਬਰ 2024 ਨੂੰ ਜਿਹੜੀ ਅਕਾਲ ਤਖਤ ਤੋਂ ਤਨਖਾਹ ਲੱਗੀ ਸੀਗੀ, ਉਹਦੇ ਬਾਰੇ ਧਾਮੀ ਸਾਹਿਬ ਨੇ ਤੇ ਇੰਨਾ ਵਿਸ਼ਵਾਸ ਦਵਾਇਆ ਜੀ ਮੈਂ ਸਾਰੇ ਪ੍ਰਬੰਧ ਕਰ ਲਏ, ਤੁਸੀਂ ਆ ਜਾਓ। ਲੇਕਿਨ ਜਦੋਂ ਤਨਖਾਹ ਇੰਨੀ ਸਖਤ ਲੱਗੀ ਤੇ ਇਹ ਵੀ ਪਤਾ ਲੱਗਾ ਸੀ ਵੀ ਧਾਮੀ ਦੀ ਵੀ ਹਵਾ ਖਚਾਈ ਹੋਈ ਸੀ ਵੀ ਤੂੰ ਕਹਿੰਦਾ ਕੁਛ ਤੇ ਕਰਦਾ ਕੁਛ। ਹੁਣ ਵੀ ਧਾਮੀ ਸਾਹਿਬ ਜਿਹੜੀ ਮੀਟਿੰਗ ਕੀਤੀ ਹੈ, ਜੋ ਸੋਰਸ ਦੱਸ ਰਹੇ ਨੇ, ਇਕਬਾਲ ਸਿੰਘ ਝੂੰਦਾ, ਮਨਪ੍ਰੀਤ ਸਿੰਘ ਇਯਾਲੀ ਤੇ ਬਕਾਇਦਾ ਤੌਰ ਤੇ ਹਰਜਿੰਦਰ ਸਿੰਘ ਧਾਮੀ ਦੀ ਇੱਕ ਮੀਟਿੰਗ ਹੁੰਦੀ ਹੈ। ਧਾਮੀ ਸਾਹਿਬ ਉਹਨਾਂ ਨੂੰ ਵਾਸਤਾ ਪਾਉਂਦੇ ਵੀ ਭਾਈ ਕੋਈ ਨਾ ਕੋਈ ਹੱਲ ਕਰੋ, ਤੇ ਉਹ ਧਾਮੀ ਸਾਹਿਬ ਨੂੰ ਕਹਿੰਦੇ ਜੀ ਤੁਸੀਂ ਦੱਸ ਦਿਓ ਜੀ ਅਕਾਲ ਤਖਤ ਨਾਲ ਖੜ੍ਹ ਦਿਓ, ਆ ਜਾਓ, ਹੱਲ ਕਰ ਦਿੰਦੇ ਹਾਂ ਆਪਾਂ। ਤੁਸੀਂ ਤੇ ਮੌਕੇ ਤੇ ਭੱਜ ਗਏ, 74 ਦਿਨ ਤੁਸੀਂ ਮੀਟਿੰਗ ਨਹੀਂ ਕੀਤੀ। ਤੁਹਾਨੂੰ ਅਸੀਂ ਕਹਿੰਦੇ ਰਹੇ ਮੀਟਿੰਗ ਕਰੋ, ਤੁਸੀਂ ਕਿਹਾ ਜੀ ਉੱਪਰੋਂ ਹੁਕਮ ਨਹੀਂ ਆਇਆ। ਤੁਹਾਨੂੰ ਪੁੱਛਿਆ ਵੀ ਜਥੇਦਾਰ ਦਾ ਹੁਕਮ ਨਹੀਂ ਆਇਆ, ਨਹੀਂ ਤੁਸੀਂ ਕਹਿੰਦੇ ਜੀ ਉੱਪਰੋਂ ਹੁਕਮ ਨਹੀਂ ਆਇਆ। ਤੁਹਾਨੂੰ ਕਿਹਾ ਗਿਆ ਵੀ ਗੁਰੂ ਸਾਹਿਬ ਦਾ ਹੁਕਮ ਨਹੀਂ ਆਇਆ, ਨਹੀਂ ਉੱਪਰੋਂ ਹੁਕਮ ਨਹੀਂ ਆਇਆ। ਤੇ ਗੱਲ ਸਾਹਮਣੇ ਆਈ ਵੀ ਸੁਖਬੀਰ ਸਿੰਘ ਬਾਦਲ ਦਾ ਹੁਕਮ ਨਹੀਂ ਆਇਆ। ਇਸ ਕਰਕੇ ਜੇ ਤੇ ਤੁਸੀਂ ਇਹ ਗੱਲ ਕਰਨੀ ਹੈ ਵੀ ਸੁਖਬੀਰ ਸਿੰਘ ਬਾਦਲ ਦਾ ਹੁਕਮ ਨਹੀਂ ਆਇਆ ਤੇ ਫਿਰ ਤੇ ਕੋਈ ਹੱਲ ਨਹੀਂ, ਫਿਰ ਗੁਰੂ ਗੁਰੂ ਜਾਣੇ ਤੇ ਗੁਰੂ ਪੰਥ ਜਾਣੇ, ਆਪੇ ਹੱਲ ਕਰ ਲੈਣਗੇ। ਲੇਕਿਨ ਉਹਨਾਂ ਨੇ ਇੰਨੀ ਗੱਲ ਕਹੀ ਨਹੀਂ, 27 ਤਰੀਕ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਹੱਲ ਕਰਕੇ ਤੇ ਇਹਦਾ ਆਪਾਂ ਕਰੀਏ ਕੁਛ ਨਾ ਕੁਛ। ਕਿਉਂ ਧਾਮੀ ਸਾਹਿਬ ਜਿਹੜੇ ਨੇ, ਇਹ ਮੇਰੀ ਸੂਚਨਾ ਦੇ ਮੁਤਾਬਕ ਜਿਹੜੇ ਨਵੇਂ ਗੜਗੱਜ ਸਾਹਿਬ ਲਾਏ ਗਏ ਨੇ, ਸਾਡੇ ਜਥੇਦਾਰ ਲਾਏ ਗਏ ਨੇ, ਉਹਨਾਂ ਦੇ ਹੱਕ 'ਚ ਨਹੀਂ, ਉਹਨਾਂ ਤੋਂ ਸੰਤੁਸ਼ਟ ਨਹੀਂ। ਪੋਸੀਬਿਲਿਟੀ ਹੈ ਵੀ ਜਿਹੜੇ ਪੁਰਾਣੇ ਦੋ ਜਥੇਦਾਰ ਆ ਉਹਨਾਂ ਦੀ ਬਹਾਲੀ ਕਰ ਦਿੱਤੀ ਜਾਵੇ ਤੇ ਬਹਾਲੀ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇ। ਜੇ ਉਹ ਬਹਾਲੀ ਕੀਤੀ ਜਾਂਦੀ ਹੈ ਤੇ ਫਿਰ ਅਕਾਲ ਤਖਤ ਦੀ ਇੱਕ ਬੜੀ ਵੱਡੀ ਜਿੱਤ ਹੋਊਗੀ। ਮੈਂ ਧਾਮੀ ਦੀ ਵੀ ਜਿੱਤ ਹੀ ਕਹੂੰ, ਉਹਨੂੰ ਕੋਈ ਗੱਲ ਨਹੀਂ, ਕੋਈ ਧਾਮੀ ਨੇ ਉਹਨਾਂ ਦੇ ਕਰਕੇ ਤੇ ਅਸਤੀਫਾ ਦਿੱਤਾ। ਗਿਆਨੀ ਹਰਪ੍ਰੀਤ ਸਿੰਘ ਜੋ ਲਾਹਿਆ ਗਿਆ, ਉਹਦੇ ਤੇ ਬਿਆਨ ਆਉਂਦਾ ਜਥੇਦਾਰ ਅਕਾਲ ਤਖਤ ਦਾ, ਤੇ ਉਹਨੂੰ ਲੈ ਕੇ ਉਹ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੰਦੇ ਨੇ। ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਸੁਖਬੀਰ ਸਿੰਘ ਬਾਦਲ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਉਹਨਾਂ ਦੇ ਜਿਹੜੇ ਸਾਥੀ ਨੇ ਕਾਫੀ ਘਬਰਾਏ ਨੇ, ਤੇ ਉਹਨਾਂ ਨੇ ਧਾਮੀ ਨੂੰ ਹੁਣ ਕਿਹਾ ਵੀ ਕੋਈ ਹੱਲ ਕੀਤਾ ਜਾਵੇ।
ਧਾਮੀ ਸਾਹਿਬ ਨੇ ਆਪਣੀ ਡਿਊਟੀ ਕੱਲ੍ਹ ਰਿਜ਼ਿਊਮ ਕਰ ਲਈ ਸੀਗੀ। ਉਹਨਾਂ ਨੇ ਗੁਰੂ ਰਾਮਦਾਸ ਹਸਪੀਟਲ ਦੇ ਵਿੱਚ ਇੱਕ ਮੈਡੀਕਲ ਜਿਹੜਾ ਵੱਖਰਾ ਸੀ ਇੱਕ ਉਹਦਾ ਉਦਘਾਟਨ ਕੀਤਾ ਸੀਗਾ, ਵਿਭਾਗ ਦਾ ਉਦਘਾਟਨ ਕੀਤਾ ਸੀ ਆਪਣੇ ਕਰ ਕਮਲਾਂ ਨਾਲ। ਪਹਿਲਾਂ ਉਹਨਾਂ ਨੇ ਆਪਣੇ ਅਸਤੀਫਾ ਜਿਹੜਾ ਵਾਪਸ ਲਿਆ ਵਾ, ਵਾਪਸ ਨਹੀਂ ਲਿਆ, ਉਹਦੀ ਪਲੀ ਦਿੰਦੇ ਨੇ। ਉਹ ਕਹਿੰਦੇ ਮੈਂ ਅਸਤੀਫਾ ਵਾਪਸ ਨਹੀਂ ਲਿਆ, ਮੈਂ ਤੇ ਸਿਰਫ ਇਹਨਾਂ ਮੇਰਾ ਅਸਤੀਫਾ ਇਹ ਪ੍ਰਵਾਨ ਕੀਤਾ ਵਾ, ਮੈਂ ਤਦ ਡਿਊਟੀ ਰਿਜ਼ਿਊਮ ਕਰ ਲਿਆ, ਮੈਂ ਅਸਤੀਫਾ ਵਾਪਸ ਨਹੀਂ ਲਿਆ। ਉਹ ਕਹੀ ਨਾ ਵੀ ਹੁਣ ਮੈਂ ਹੁਣ ਇੱਥੇ ਗੱਲਾਂ ਕਈ ਕਰਨ ਵਾਲੀਆਂ ਨਹੀਂ ਹੁੰਦੀਆਂ, ਸਾਡੀਆਂ ਅਖਾਣਾਂ ਬੜੀਆਂ ਬਣੀਆਂ ਨੇ ਇਹਦੇ ਉੱਤੇ, ਉਹ ਆਪਾਂ ਕਾਹਨੂੰ ਗੱਲ ਕਰਨੀ ਹੈ। ਇਸ ਕਰਕੇ ਉਮੀਦ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਧਾਮੀ, ਝੂੰਦਾ ਤੇ ਬਕਾਇਦਾ ਤੌਰ ਤੇ ਇਯਾਲੀ, ਹੋ ਸਕਦਾ ਵੀ ਸਮੁੱਚੀ 6 ਮੈਂਬਰੀ ਕਮੇਟੀ ਜਾਂ 7 ਮੈਂਬਰੀ ਕਮੇਟੀ ਦੀ ਇੱਕ ਹੰਗਾਮੀ ਮੀਟਿੰਗ ਹੋਵੇ, ਉਹਦੇ ਵਿੱਚ ਮਤਾ ਪਾਸ ਕੀਤਾ ਜਾਵੇ ਵੀ ਦੋਵੇਂ ਜਥੇਦਾਰਾਂ ਨੂੰ ਬਹਾਲ ਕੀਤਾ ਜਾਵੇ, ਤੀਸਰਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਛੁੱਟੀ ਕੀਤੀ ਜਾਵੇ। ਜੇ ਇਹ ਗੱਲ ਹੋ ਜਾਂਦੀ ਹੈ ਤਾਂ ਜੇ ਦਮਦਮੀ ਟਕਸਾਲ ਦੀ ਵੀ ਜਿੱਤ ਆ, ਨਿਹੰਗ ਸਿੰਘ ਜਥੇਬੰਦੀ ਦੀ ਵੀ ਜਿੱਤ ਆ, ਤੇ ਇਹਨਾਂ ਦਾ ਮਸਲਾ ਵੀ ਲਗਭਗ ਹੱਲ ਹੋ ਜਾਊਗਾ। ਤੇ ਹੁਣ ਵੇਖੋ ਕੀ ਬਣਦਾ ਕੀ ਨਹੀਂ ਬਣਦਾ। ਲੇਕਿਨ ਇਹ ਮੀਟਿੰਗ ਬੜੀ ਮਹੱਤਵਪੂਰਨ ਆ। ਲੇਕਿਨ ਇਹਦੇ ਬਾਰੇ ਉਹਨਾਂ ਨੇ ਸਪਸ਼ਟ ਕਹਿ ਦਿੱਤਾ ਕਿ ਭਾਈ ਇਹ ਕੰਮ ਜਿਹੜਾ ਇਹ ਕਰਨਾ ਪਊਗਾ, ਭਾਈ ਤੁਹਾਡੇ ਅੱਗੇ ਹੱਥ ਜੋੜਦੇ sukhbir badal ਜੀ ਕਾਫੀ ਚਿੰਤਤ ਨੇ, ਤੁਸੀਂ ਸਾਥੀ ਰਹੇ ਉਹਨਾਂ ਦੇ, ਇਹ ਕਰੋ ਕੰਮ ਤੁਸੀਂ। ਹੁਣ ਇਹ ਵੀ ਚੀਜ਼ ਵੇਖਣੀ ਪਊਗੀ ਇਹਦੇ ਵਿੱਚ, ਇਹ ਵੀ ਚੀਜ਼ ਵੇਖਣੀ ਪਊਗੀ ਵੀ ਜੇ ਮੀਟਿੰਗ 7 ਮੈਂਬਰੀ ਹੁੰਦੀ ਹੈ ਤੇ ਫਿਰ ਇਹ ਡਿਊਟੀ ਰਿਜ਼ਿਊਮ ਕਰਕੇ ਅਕਾਲ ਤਖਤ ਨਾਲ ਖੜਦੇ ਫਿਰ ਕਿ sukhbir badal ਨਾਲ ਖੜਦੇ। ਤੇ ਜੇ ਜਥੇਦਾਰ ਬਹਾਲ ਹੁੰਦੇ ਆ ਤੇ ਭਾਈ ਗੜਗੱਜ ਕਿੱਧਰ ਜਾਣਗੇ ਪਤਾ ਕੋਈ ਨਹੀਂ, ਸਰਨਿਆਂ ਦਾ ਕੀ ਬਣਨਗੇ ਇਹ ਪਤਾ ਕੋਈ ਨਹੀਂ, ਜਿਨ੍ਹਾਂ ਨੇ ਆਪਣਾ ਬੰਦਾ ਜਿਹੜਾ ਸੀ ਬੜੀ ਦੀਦਾ ਦਲੇਰੀ ਕਰਕੇ ਲਵਾਇਆ ਸੀ। ਜੀ।
ਬਿਲਕੁਲ ਸਹੀ ਗੱਲ ਹੈ। ਇਹ ਕਹਿ ਸਕਦੇ ਹਾਂ ਕਿ ਡੈਮੇਜ ਕੰਟਰੋਲ ਕਰਨ ਵਾਲੇ ਪਾਸੇ ਤੁਰਿਆ ਜਾ ਰਿਹਾ, ਪਰ ਇੱਕ ਬੰਨੇ ਇਹ ਗੱਲਾਂ ਤੇ ਦੂਜੇ ਬੰਨੇ ਆਪਣਾ ਸ਼ਕਤੀ ਪ੍ਰਦਰਸ਼ਨ ਜਾਂ ਆਪਣਾ ਦਬਾਅ ਇੱਕ ਪਾਉਣ ਦੀਆਂ ਗੱਲਾਂ। ਖਬਰ ਆਈ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਮਨਪ੍ਰੀਤ ਸਿੰਘ ਇਯਾਲੀ ਦੇ ਜਿਹੜੇ ਹਲਕਾ ਦਾਖਾ ਦੇ ਅਕਾਲੀ ਆਗੂ ਜਾਂ ਵਰਕਰ ਸੀਗੇ, ਉਹਨਾਂ ਨੇ ਕਹਿੰਦੇ ਸਿੱਧੀਆਂ ਤਾਰਾਂ ਜੋੜ ਲਈਆਂ ਸੁਖਬੀਰ ਸਿੰਘ ਬਾਦਲ ਨਾਲ। ਫੋਟੋਆਂ ਵੀ ਨਸ਼ਰ ਹੋਈਆਂ ਅਕਾਲੀ ਦਲ ਦੇ ਸੋਸ਼ਲ ਮੀਡੀਆ ਚੋਂ, ਅਖਬਾਰਾਂ ਦੇ ਉੱਤੇ ਵੀ ਲੱਗੀਆਂ। ਇਹਦਾ ਕੀ ਮਤਲਬ ਹੈ ਜਾਂ ਕੀ ਮੈਸੇਜ ਦੇਣ ਦੀ ਕੋਸ਼ਿਸ਼ ਹੋ ਰਹੀ ਹੈ? ਨਾਲੇ ਪਲੋਸਿਆ ਜਾ ਰਿਹਾ ਜਿਹੜੀ ਗੱਲ ਆਪਾਂ ਅਕਸਰ ਕਰੀਦੀ ਹੈ।
ਤੁਸੀਂ ਇੱਕ ਗੱਲ ਕੀਤੀ ਹੈ ਡੈਮੇਜ ਕੰਟਰੋਲ ਦੀ। ਇਹ ਡੈਮੇਜ ਕੰਟਰੋਲ ਦੀ ਇਹੋ ਜਿਹੀਆਂ ਅਫਵਾਹਾਂ ਉਡਾਈਆਂ ਜਾਂਦੀਆਂ ਤੇ ਇਹੋ ਜਿਹੇ ਬੰਦੇ ਖਰੀਦੇ ਵੀ ਜਾਂਦੇ ਪੰਜਾਬੀ ਚ ਕਵਾਂ, ਉਹਨਾਂ ਨੂੰ ਕਈ ਪ੍ਰਕਾਰ ਦੇ ਲਾਲਚ ਵੀ ਦਿੱਤੇ ਜਾਂਦੇ ਆ। ਇੱਥੋਂ ਤੱਕ ਲਾਲਚ ਦਿੱਤੇ ਜਾਂਦੇ ਵੀ ਭਾਈ ਹੁਣ ਇਯਾਲੀ ਤੇ ਚਲਾ ਗਿਆ, ਤੁਸੀਂ ਆ ਜਾਓ, ਆਪਾਂ ਤੁਹਾਨੂੰ ਬਕਾਇਦਾ ਤੌਰ ਤੇ ਇੱਥੇ ਟਿਕਟ ਦਿਆਂਗੇ ਹੁਣ ਆਪਾਂ। ਤੇ ਜੇ ਉਹ ਇਹੋ ਜਿਹੇ ਲਾਲਚ ਚ ਆਉਂਦੇ ਆ ਤੇ ਫਿਰ ਨੈਚੁਰਲੀ ਜਾਣਗੇ ਤੇ ਸਹੀ ਸਹੀ। ਲੇਕਿਨ ਮੈਂ ਇਹ ਦੱਸ ਦਿਆਂ ਵੀ ਅੱਜ ਦੀ ਡੇਟ ਦੇ ਵਿੱਚ ਵੀ ਇਯਾਲੀ ਦੇ ਕੱਦ ਬੁੱਤ ਦਾ ਅਕਾਲੀ ਦਲ ਕੋਲੇ ਉੱਥੇ ਕੋਈ ਬੰਦਾ ਨਹੀਂ ਜਿਹੜਾ ਮਰਜ਼ੀ ਖੜਾ ਕਰ ਦਿਓ।
ਤੇ ਮੈਂ ਇਹ ਵੀ ਗੱਲ ਕਹਿ ਦਿਆਂ, ਅੱਜ ਜੇ ਚੋਣਾਂ ਹੁੰਦੀਆਂ ਤੇ ਜਿਹੜੇ ਪੰਜ ਬੰਦੇ ਹੈਗੇ ਨਾ ਅਕਾਲ ਤਖਤ ਨੂੰ ਸਮਰਪਿਤ, ਇਹ ਪੰਜੇ ਆਪਣੀ ਚੋਣ ਆਪਣੀ ਸੀਟਾਂ ਕੱਢਦੇ ਨੇ ਦੇ ਵਿੱਚ। ਇਸ ਕਰਕੇ ਉਹ ਲੋਕ ਨੇ ਜਿਨ੍ਹਾਂ ਨੂੰ ਕਹਿ ਦਿੱਤਾ ਵੀ ਇਯਾਲੀ ਚਲੇ ਗਿਆ, ਤੁਹਾਨੂੰ ਟਿਕਟ ਦੇ ਦਿਆਂਗੇ, ਤੁਹਾਨੂੰ ਫਲਾਣ ਬਣਾ ਦਿਆਂਗੇ, ਉਹ ਜਿਹੜੇ ਨਾ ਸਿਰਫ ਕੁਰਸੀਆਂ ਦੇ ਭੁੱਖੇ ਲੋਕ ਨੇ, ਬਾਕੀ ਕੋਈ ਗੱਲ ਨਹੀਂ ਜੀ।
ਜੀ, ਅਸੀਂ ਇੱਕ ਬਹੁਤ ਵੱਡੀ ਖਬਰ ਇੱਥੇ ਨਾਲ ਜੋੜਾਂਗੇ ਕਿ ਗ੍ਰਹਿ ਮੰਤਰੀ amit shah ਨੇ ਸੰਸਦ ਦੇ ਵਿੱਚ ਬਿਆਨ ਦਿੱਤਾ ਹੈ, ਕਿਉਂਕਿ ਬੀਤੇ ਕੁਝ ਦਿਨਾਂ ਤੋਂ ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਫੋਟੋ ਨੂੰ ਲੈ ਕੇ ਰੌਲਾ ਪੈ ਰਿਹਾ ਸੀਗਾ, amit shah ਦਾ ਬਿਆਨ ਆਇਆ ਕਿ ਭਿੰਡਰਾਂਵਾਲਿਆਂ ਨੂੰ ਲੈ ਕੇ ਪੰਜਾਬ 'ਚ ਕੁਝ ਲੋਕ ਜਿਹੜੇ ਨੇ ਉਹ ਭਿੰਡਰਾਂਵਾਲਾ ਬਣਨਾ ਚਾਹੁੰਦੇ ਸੀ, ਕਈਆਂ ਨੇ ਭਿੰਡਰਾਂਵਾਲਾ ਬਣਨ ਦੀ ਕੋਸ਼ਿਸ਼ ਵੀ ਕੀਤੀ, ਤੇ ਅੱਗੇ ਉਹ ਕਹਿੰਦੇ ਨੇ ਕਿ ਅਜਿਹੇ ਲੋਕ ਅੱਜ ਅਸਮ 'ਚ ਬੈਠੇ ਪਾਠ ਕਰ ਰਹੇ ਨੇ। ਇਹਦੇ ਕੀ ਮਾਇਨੇ ਸਮਝੇ ਜਾਣ ਕਿ ਬੀਤੇ ਦਿਨਾਂ 'ਚ ਰੌਲਾ ਪੈਣਾ ਤੇ ਸੰਸਦ ਦੇ ਵਿੱਚ ਹੁਣ ਗ੍ਰਹਿ ਮੰਤਰੀ amit shah ਦਾ ਇਹਨੂੰ ਲੈ ਕੇ ਜਵਾਬ ਦੇਣਾ, ਹਾਲਾਂਕਿ ਇਹ ਸਪਸ਼ਟ ਨਹੀਂ ਹੋਇਆ ਕਿ ਕੀ ਭਿੰਡਰਾਂ ਵਾਲਿਆਂ ਦੀ ਤਸਵੀਰ ਨੂੰ ਲੈ ਕੇ ਇਹ ਰੌਲਾ ਅੱਗੇ ਹੋਰ ਵਧੇਗਾ, ਮਤਲਬ ਜਾਂ ਸਰਕਾਰ ਇਹਦੇ ਬਾਰੇ ਕੀ ਸੋਚਦੀ ਹੈ, ਕਿ ਉਹ ਵਾਕਈ ਉਹਨਾਂ ਨੂੰ ਉਸ ਢੰਗ ਨਾਲ ਪੇਸ਼ ਕਰਨਾ ਚਾਹੁੰਦੀ ਹੈ ਜਿਸ ਢੰਗ ਨਾਲ ਹਿਮਾਚਲ ਦੇ ਵਿੱਚ ਕੁਝ ਭੜਕਾਊ ਲੋਕਾਂ ਨੇ ਕੀਤਾ?
ਵੇਖੋ, ਇਹ ਤਾਂ ਸਿਰਫ ਇੱਕ ਨਾ ਬਲੀ ਦਾ ਬੱਕਰਾ ਬਣਾਉਣ ਦੀ ਗੱਲ ਆ। ਜਿਹੜਾ amit shah ਵਾ ਉਹ ਟੋਟਲੀ ਐਂਟੀ ਹੈ। ਜਿਵੇਂ ਸਾਡੇ ਜਿਹੜੇ ਬੰਦੀ ਸਿੰਘਾਂ ਬਾਰੇ ਕਹਿ ਦਿੱਤਾ ਵੀ ਜਿਹੜੇ ਬੰਦੇ ਨੂੰ ਆਪਣੀ ਕੀਤੇ ਤੇ ਪਛਤਾਵਾ ਨਹੀਂ, ਅਸੀਂ ਉਹਨੂੰ ਕਿਉਂ ਛੱਡੀਏ। ਤੇ ਮੈਂ ਇਹ ਵੀ ਦੱਸਦਾ, amit shah ਜੀ, ਉਹਨਾਂ ਨੇ ਤੁਹਾਡੇ ਕੋਲ ਭੀਖ ਨਹੀਂ ਮੰਗੀ, ਸਾਨੂੰ ਛੱਡੋ ਤੁਸੀਂ, ਬਿਲਕੁਲ ਭੀਖ ਨਹੀਂ ਮੰਗੀ ਰਾਜੋਆਣੇ ਨੇ। ਰਾਜੋਆਣੇ ਨੇ ਇਹ ਗੱਲ ਕਹੀ ਵੀ ਸ਼੍ਰੋਮਣੀ ਕਮੇਟੀ ਨੇ ਜਿਹੜੀ ਮੇਰੀ ਅਪੀਲ ਪਾਈ ਸੀ ਉਹਦਾ ਫੈਸਲਾ ਕਰੋ, ਮੈਂ ਫਾਂਸੀ ਲੱਗਣ ਲਈ ਤਿਆਰ ਹਾਂ। 2012 ਦੇ ਵਿੱਚ ਜਦੋਂ ਉਹਦੇ ਫਾਂਸੀ ਦੇ ਆਰਡਰ ਹੋਏ ਸੀਗੇ, ਜਦੋਂ ਫਾਂਸੀ ਦੇ ਆਰਡਰ ਸੀ ਉਹਨੇ ਜੈਕਾਰੇ ਬੁਲਾਏ ਸੀ ਜੇਲ੍ਹ ਦੇ ਵਿੱਚ ਕਿ ਮੈਨੂੰ ਖੁਸ਼ੀ ਹੋਈ ਅੱਜ ਕਿ ਮੈਂ ਕੌਮ ਦੇ ਪ੍ਰਵਾਨ ਚੜ੍ਹਨ ਲੱਗਾ ਵਾਂ। ਤੇ ਨਾਲ ਹੀ ਕੁਲਦੀਪ ਨਈਅਰ ਨੇ ਵੱਖ-ਵੱਖ ਅਖਬਾਰਾਂ 'ਚ ਆਰਟੀਕਲ ਲਿਖੇ ਸੀਗੇ ਕਿ ਭਾਈ ਰਾਜੋਆਣੇ ਨੂੰ ਫਾਂਸੀ ਲਾ ਕੇ ਸਿੱਖਾਂ ਦੇ ਸ਼ਹੀਦਾਂ ਦੀ ਕਤਾਰ ਨੂੰ ਹੋਰ ਲੰਬੇਰਾ ਨਾ ਕੀਤਾ ਜਾਵੇ। ਤੇ amit shah ਵਰਗਿਆਂ ਦੀ ਬੋਲਤੀ ਬੰਦ ਹੋ ਗਈ ਸੀ ਉਦੋਂ ਕਿ ਜਾਂ ਤੇ ਉਹ ਕਹੇ ਨਾ ਮੈਨੂੰ ਫਾਂਸੀ ਨਾ ਲਾਓ ਤੁਸੀਂ, ਉਹ ਤੇ ਤਿਆਰ ਬਰ ਤਿਆਰ ਬੈਠਾ ਵਾ, ਲਾਓ ਫਾਂਸੀ, ਕੋਈ ਗੱਲ ਨਹੀਂ, ਤੁਸੀਂ ਤੁਹਾਡੀ ਤੇ ਹਿੰਮਤ ਨਹੀਂ ਪੈਂਦੀ, ਜਾਂ ਤੇ ਤੁਹਾਡੀ ਹਿੰਮਤ ਸੀ delhi ਖੜ ਕੇ ਲਾ ਦਿੰਦੇ ਫਾਂਸੀ, ਤੇ ਲਾਇਆ ਤੁਸੀਂ ਉਹਨੂੰ। ਇੰਨੀ ਗੱਲ ਹੀ ਕਹਿਣ ਵਾਲੇ ਹੋ ਤੁਸੀਂ ਆਪਣੇ ਉੱਥੇ ਵੀ ਵੇਖੋ ਜੀ, ਉਹਨਾਂ ਆਪਣੇ ਪਛਤਾਵਾ ਨਹੀਂ ਕੀਤਾ।
ਬਿਲਕੁਲ।
ਤੇ amit shah ਦੀ ਇਹ ਦੱਸ ਦਿਓ, ਜਿਹੜੇ ਰਾਜੀਵ ਗਾਂਧੀ ਦੇ ਕਾਤਲ ਸੀ ਉਹਨਾਂ ਤੁਹਾਨੂੰ ਲਿਖ ਕੇ ਦਿੱਤਾ ਸੀ ਅਸੀਂ ਇੱਥੇ ਪਛਤਾਵਾ ਕਰਦੇ ਹਾਂ, ਵਿਖਾਓ ਲਿਖ ਕੇ ਦਿੱਤਾ ਤੁਹਾਨੂੰ ਤੇ ਉਹਨਾਂ ਨੇ।
ਮਾਫੀ ਤਾਂ ਉਹਨਾਂ ਵੀ ਨਹੀਂ ਮੰਗੀ ਤੁਹਾਡੇ ਕੋਲੋਂ। ਉਹਨਾਂ ਦੇ ਹੱਕ ਦੇ ਵਿੱਚ ਤਾਮਿਲਨਾਡੂ ਦੀ ਪੂਰੀ ਸਮੁੱਚੀ ਜਿਹੜੀ ਬਕਾਇਦਾ ਤੌਰ ਤੇ ਵਿਧਾਨ ਸਭਾ ਸੀ, ਉਹਨਾਂ ਮਤਾ ਪਾਸ ਕੀਤਾ ਸੀਗਾ। ਜਦੋਂ ਮਤਾ ਪਾਸ ਕਰਕੇ ਗਵਰਨਰ ਨੂੰ ਭੇਜਿਆ ਵੀ ਛੱਡਿਆ ਜਾਵੇ, ਤੇ ਫਿਰ ਸੀਬੀਆਈ ਵਿੱਚ ਆ ਗਈ। ਸਰਕਾਰ ਤੇ ਤੁਹਾਡੀ ਸੀ ਨਾ, ਤੁਸੀਂ ਵਿਰੋਧ ਕਰ ਸਕਦੇ ਸੀ ਨਾ, ਕੀਤਾ ਤੁਸੀਂ ਉਦੋਂ? ਸੀਬੀਆਈ ਕੋਲ ਜਦੋਂ ਕੇਸ ਚਲੀ ਗਿਆ, ਸੀਬੀਆਈ Supreme Court ਚਲੀ ਗਈ। ਉਹਨਾਂ ਕਿਹਾ ਜੀ ਕੇਸ ਸਾਡਾ ਸੀ, ਇਹ ਕਿਵੇਂ ਛੱਡ ਸਕਦੇ ਆ? ਤੇ Supreme Court ਨੇ ਰੋਕ ਲਾਤੀ। Supreme Court ਕੋਲੇ ਜਦੋਂ ਤਾਮਿਲਨਾਡੂ ਸਰਕਾਰ ਨੇ ਉਹ ਮਤਾ ਪੇਸ਼ ਕੀਤਾ ਤੇ ਰਿਕਮੈਂਡੇਸ਼ਨ ਦਿੱਤੀ ਗਵਰਨਰ ਦੀ ਵੀ ਉਹਨੇ ਵੀ ਛੱਡਣ ਦੇ ਆਦੇਸ਼ ਜਾਰੀ ਕਰ ਦਿੱਤੇ ਆ, ਤੇ Supreme Court ਨੇ ਕਹਿ ਦਿੱਤਾ ਜੀ ਅਸੀਂ ਵਿਧਾਨ ਸਭਾ ਨੂੰ ਚੈਲੰਜ ਨਹੀਂ ਕਰ ਸਕਦੇ, ਛੱਡਦੇ ਤੇ ਛੱਡ ਦੇਣੇ। ਇਸ ਕਰਕੇ ਕੀ ਉਹਨਾਂ ਮਾਫੀ ਮੰਗੀ ਸੀਗੀ? ਇੱਥੇ ਤੁਸੀਂ ਮਾਫੀ ਮੰਗਦੇ ਆ। ਅੱਜ ਜਿਹੜੀ ਕਲਾਸ ਲਾਈ ਬਕਾਇਦਾ ਤੌਰ ਤੇ ਅਮਨ ਸੂਦ ਦੀ, ਉਹ ਡੀਸੀ ਦੇ ਉੱਥੋਂ ਦੀ ਨੇ, ਉਹਨੇ ਇੰਨੀ ਗੱਲ ਕੀਤੀ ਵੀ who are you, ਤੈਨੂੰ ਕਿਹਨੇ ਅਧਿਕਾਰ ਦਿੱਤਾ ਤੂੰ ਕਾਨੂੰਨ ਹੱਥ ਲਵੇਂ? ਉਹਨੇ ਇੱਥੋਂ ਤੱਕ ਕਿਹਾ ਵੀ ਇੱਕ ਮਾਮਲਾ ਹੈਗਾ ਪੁਲਿਸ ਦਾ, ਪੁਲਿਸ ਵੇਖੇ, ਜੇ ਤੈਨੂੰ ਕਿਸੇ ਗੱਲ ਦੀ ਤਕਲੀਫ ਸੀ ਤੂੰ ਪੁਲਿਸ ਨੂੰ ਇਨਫੋਰਮ ਕਰ ਦੂੰ, ਤੂੰ ਸਿੱਧਾ ਪੰਗਾ ਲੈ ਕੇ ਕਿਉਂ ਇਹ ਕੰਮ ਉਲਝਾਇਆ ਤੂੰ? ਜਵਾਬ ਨਹੀਂ ਸੀ ਉਹਦੇ ਕੋਲ ਕੀ ਹੈਗਾ। ਇਸ ਕਰਕੇ ਉਹ ਤੇ ਡੈਮੇਜ ਕੰਟਰੋਲ ਕਰ ਰਹੀ ਹੈ ਆਪਣੀ ਹਰਿਆਣਾ ਸਰਕਾਰ ਜੋ ਕੁਝ ਹੋ ਰਿਹਾ, ਤੇ ਤੁਸੀਂ ਜਾਣ ਕੇ ਗੱਲ ਨੂੰ ਵਧਾ ਰਹੇ ਹੋ ਤੁਸੀਂ। ਇਸ ਕਰਕੇ ਭਿੰਡਰਾਂ ਵਾਲੇ ਤੋਂ ਤੁਹਾਨੂੰ ਜਿਉਂਦਿਆਂ ਡਰ ਲੱਗਦਾ ਤੇ ਮਰਿਆਂ ਤੋਂ ਬਾਅਦ ਡਰ ਲੱਗੀ ਜਾਂਦੀ, ਫੋਟੋ ਤੋਂ ਡਰ ਲੱਗੀ ਜਾਂਦਾ। ਕਿੰਨੇ ਕੁ ਬਹਾਦਰ ਹੋ ਤੁਸੀਂ ਫਿਰ ਜੀ?
ਪੱਟੀ ਸਾਹਿਬ, ਕੀ ਇਹ ਕੇਂਦਰ ਤੇ ਪੰਜਾਬ ਸਰਕਾਰ ਪਾਸ ਦੇ ਕੇ ਤਾਂ ਨਹੀਂ ਖੇਡ ਰਹੇ? ਕਿਉਂਕਿ ਇੱਕ ਪਾਸੇ ਕਿਸਾਨਾਂ ਦਾ ਰੌਲਾ, ਪੰਜਾਬ ਦੀ ਅੱਜ ਵਿਧਾਨ ਸਭਾ 'ਚ ਬਜਟ ਇਜਲਾਸ ਦੇ ਪਹਿਲੇ ਦਿਨ ਕਿੰਨਾ ਰੌਲਾ ਰੱਪਾ ਪਿਆ, ਤੇ ਦੂਜੇ ਪਾਸੇ ਅੰਮ੍ਰਿਤਪਾਲ ਦੇ ਜਿਹੜੇ ਸਾਥੀ ਨੇ ਸੱਤ, ਉਹਨਾਂ ਨੂੰ ਰਿਮਾਂਡ ਤੇ ਲਿਆ ਗਿਆ, ਅਜਨਾਲਾ ਵਾਲਾ ਕੇਸ ਖੋਲ੍ਹਣ ਦੀਆਂ ਗੱਲਾਂ, ਫਿਰ ਇਹ ਸਿੱਧਾ ਸਿੱਧਾ ਅੰਮ੍ਰਿਤਪਾਲ ਨੂੰ ਨਿਸ਼ਾਨੇ ਤੇ ਲੈ ਰਹੇ ਨੇ ਇਸ ਗੱਲ ਨੂੰ ਕਰਕੇ ਕਿ ਵਾਕਈ ਅੰਮ੍ਰਿਤਪਾਲ ਨੂੰ ਭਿੰਡਰਾਂਵਾਲੇ ਦੇ ਨਾਲ ਜੋੜਿਆ ਜਾ ਸਕਦਾ, ਜਾਂ ਇਸ ਨੂੰ ਪੰਜਾਬ ਦੇ ਵਿੱਚ ਇਸ ਗੱਲ ਨੂੰ ਅੱਗੇ ਵਧਾ ਕੇ ਜਾਂ ਇਸ ਤਰ੍ਹਾਂ ਦੇ ਬਿਆਨ ਦੇ ਕੇ ਗ੍ਰਹਿ ਮੰਤਰੀ amit shah ਕਿਹੜਾ ਨਿਸ਼ਾਨਾ ਵਿੰਨ੍ਹਣਾ ਚਾਹੁੰਦੇ ਨੇ? ਕੀ ਸਰਕਾਰ ਨੂੰ ਬਚਾਉਣਾ ਚਾਹੁੰਦੇ ਨੇ? ਜਿਸ ਤਰੀਕੇ ਨਾਲ ਪੰਜਾਬ ਸਰਕਾਰ ਘਿਰੀ ਹੈ, ਕਰਨਲ ਵਾਲਾ ਕੇਸ ਹੋ ਗਿਆ, ਐਨਕਾਊਂਟਰਸ ਦੀ ਗੱਲ ਹੋ ਗਈ, ਬੁਲਡੋਜ਼ਰਾਂ ਦੀ ਗੱਲ ਹੋ ਗਈ, ਜਾਂ ਜੋ ਕੁਝ ਵੀ ਚੱਲ ਰਿਹਾ ਕਿਸਾਨਾਂ ਸਣੇ।
Bhagwant mann ਹੋਰੀ ਆਪ ਹੀ ਆਂਹਦੇ ਹੁੰਦੇ ਆ, ਨਾ ਉਹ ਘਸੁੰਨ ਮਾਰਦਾ ਨਾ ਉਹ ਲੱਤ ਮਾਰਦਾ, ਜਦੋਂ ਬੇੜਾ ਗਰਕ ਕਰਨਾ ਹੋਵੇ ਉਹ ਮੱਤ ਮਾਰਦਾ। ਇਹਨਾਂ ਦੀ ਮੱਤ ਮਾਰੀ ਜਾ ਚੁੱਕੀ ਹੈ। ਹੁਣ ਤੱਕ ਜਿਹੜੇ ਬਹੁਤ ਸਾਰੇ ਲੋਕ ਉਹਨੇ ਇਹ ਗੱਲ ਕਹੀ ਵੀ ਅਸੀਂ ਤੁਹਾਨੂੰ ਇਹ ਰੋਕਦੇ ਨਹੀਂ ਵੀ ਤੁਸੀਂ ਉਹਨਾਂ ਦੇ ਘਰ ਨਾ ਢਾਓ। ਇੱਕ ਘਰ ਦੇ ਵਿੱਚ ਜੇ 5 ਬੰਦੇ ਰਹਿੰਦੇ ਆ ਤੇ ਕਸੂਰ ਇੱਕ ਦਾ, ਬਾਕੀ 4 ਦਾ ਕੀ ਕਸੂਰ ਆ? Supreme Court ਦੀ ਰੂਲਿੰਗ ਆ, ਭਾਵੇਂ ਕਿਸੇ ਦੇ ਹੱਕ ਦੇ ਵਿੱਚ ਕੇਸ ਹੋ ਜਾਵੇ, ਤੁਸੀਂ ਕਿਸੇ ਨੂੰ ਘਰੋਂ ਬੇਘਰ ਨਹੀਂ ਕਰ ਸਕਦੇ ਤੁਸੀਂ।
ਤੁਸੀਂ ਫਟਾਫਟ ਜਿਹੜੇ ਉਹ ਘਰ ਢਾਹ ਰਹੇ ਲੋਕਾਂ ਦੇ, ਬੁਲਡੋਜ਼ਰ ਫੇਰ ਰਹੇ ਹੋ, ਬੁਲਡੋਜ਼ਰ ਕਲਚਰ ਤੁਸੀਂ ਲੈਣ ਦਾ। ਤੇ ਜਿਹੜੀ ਆ ਕਿਸਾਨਾਂ ਦੀ ਗੱਲ ਹੋਈ ਹੈ ਨਾ, ਇਹ ਸਾਰੀ ਮਿਲ ਮਿਲਾ ਕੇ ਹੋਈ ਹੈ। ਉਹ 'ਚ ਹਰਿਆਣਾ ਸਰਕਾਰ ਵੀ ਸ਼ਾਮਲ ਆ, ਕੇਂਦਰ ਸਰਕਾਰ ਵੀ ਸ਼ਾਮਲ ਆ ਤੇ ਪੰਜਾਬ ਸਰਕਾਰ ਵੀ ਸ਼ਾਮਲ ਆ। ਜਦੋਂ ਤੁਹਾਡੀ ਕਿਸਾਨਾਂ ਨਾਲ ਮੀਟਿੰਗ ਹੁੰਦੀ ਆ, ਇੰਨੀਆਂ ਤੁਸੀਂ ਮੀਟਿੰਗਾਂ ਕਰ ਲਈਆਂ ਤੇ ਕਿਸੇ ਤਣ ਪੱਤਣ ਤੁਸੀਂ ਨਹੀਂ ਲੱਗੇ। ਤੁਸੀਂ ਫਿਰ ਟਾਈਮ ਲੈ ਲਿਆ ਵੀ ਸਾਨੂੰ ਟਾਈਮ ਦਿੱਤਾ ਜਾਵੇ। ਤੁਹਾਨੂੰ 4 ਮਈ ਦਾ ਟਾਈਮ ਦਿੱਤਾ ਗਿਆ ਤੇ ਜਦੋਂ ਕਿਸਾਨ ਬਾਹਰ ਨਿਕਲਦੇ ਆ ਤੇ ਉੱਥੇ ਫੜੋ ਫੜਾਈ ਹੋ ਜਾਂਦੀ ਹੈ। ਇਸੇ ਰੋਸ ਵਜੋਂ ਹੀ ਅੱਜ ਕਿਸਾਨਾਂ ਨੇ ਜਿਹੜੀ ਮੀਟਿੰਗ ਬੁਲਾਈ ਸੀਗੀ ਸਰਕਾਰ ਨੇ, ਉਹ ਉਹਦੇ 'ਚ ਨਹੀਂ ਗਏ ਵੀ ਜੇ ਅਸੀਂ ਜਾਂਦੇ ਸਾਡੀ ਗ੍ਰਿਫਤਾਰੀ ਹੋ ਸਕਦੀ ਹੈ। ਇਹ ਬਹਾਨੇਬਾਜ਼ੀਆਂ ਵਾ। ਉਗਰਾਹਾਂ ਸਾਹਿਬ ਜੇ ਉਹਨਾਂ ਗ੍ਰਿਫਤਾਰ ਕਰਨੀ ਤੁਹਾਨੂੰ ਘਰੋਂ ਵੀ ਲੱਗ ਜਾਣਾ, ਗ੍ਰਿਫਤਾਰ ਕਰ ਲੈਣਾ ਉਹਨਾਂ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਲੇਕਿਨ ਜਿਹੜੇ ਲੁਧਿਆਣੇ ਦੇ ਵਪਾਰੀ ਨੇ, ਜਿਹੜੇ ਸਾਡੇ ਸਨਅਤਕਾਰ ਆ, ਖੰਨੇ ਦੇ ਬਕਾਇਦਾ ਤੌਰ ਤੇ ਲੋਹਾ ਵਪਾਰੀ ਨੇ, ਉਹਨਾਂ ਦੇ ਬਿਆਨ ਸੁਣੋ ਕੀ ਕਹਿੰਦੇ ਨੇ। ਉਹ ਆਂਦੇ ਪਿਛਲੇ 13 ਮਹੀਨਿਆਂ ਦੇ ਵਿੱਚ 20,000 ਕਰੋੜ ਰੁਪਏ ਦਾ ਪੰਜਾਬ ਦਾ ਨੁਕਸਾਨ ਹੋਇਆ ਵਾ। 20,000 ਕਰੋੜ ਰੁਪਈਆ ਮੂੰਹ ਨਾਲ ਕਹਿਣਾ ਪੈਂਦਾ ਵਾ। 60% ਸਾਡਾ ਜਿਹੜਾ ਬਕਾਇਦਾ ਤੌਰ ਤੇ ਵਪਾਰ ਨੂੰ ਚੂਨਾ ਲੱਗਾ ਵਾ। ਫਿਰ ਉਹ ਇਹ ਵੀ ਗੱਲ ਕਹਿੰਦੇ ਆ ਵੀ ਹਰਿਆਣੇ ਦਾ 4 ਗੁਣਾ ਫਾਇਦਾ ਇਹ 'ਚ ਹੋਇਆ ਵਾ। ਸਾਡੀ ਇੰਡਸਟਰੀ ਬਹੁਤ ਸਾਡੀ ਤੋਂ ਸ਼ਿਫਟ ਕਰ ਚੁੱਕੀ ਹੈ। ਕੀ ਇਕੱਲੇ ਕਿਸਾਨਾਂ ਦੇ ਫੰਡਾਮੈਂਟਲ ਰਾਈਟ ਹੈਗੇ ਆ? ਕੀ ਇਕੱਲੇ ਕਿਸਾਨਾਂ ਦੀਆਂ ਮੰਗਾਂ, ਬਾਕੀ ਕਿਸੇ ਦੇ ਨਹੀਂ ਹੈਗੀਆਂ? ਇਸ ਕਰਕੇ ਜਿਹੜੀ ਇਹ ਕਾਰਵਾਈ ਕੀਤੀ ਗਈ ਉਹ 'ਚ ਪੰਜਾਬ ਸਰਕਾਰ ਵੀ ਸ਼ਾਮਲ ਆ, ਹਰਿਆਣਾ ਸਰਕਾਰ ਵੀ ਸ਼ਾਮਲ ਆ ਤੇ ਬਕਾਇਦਾ ਤੌਰ ਤੇ ਕੇਂਦਰ ਸਰਕਾਰ ਵੀ ਸ਼ਾਮਲ ਆ। amit shah ਨੂੰ ਫਿਰ ਮੈਂ ਕਹਿ ਦਿਆਂ, ਰਾਜੋਆਣੇ ਨੇ ਨਾ ਕਦੀ ਤੁਹਾਡੇ ਕੋਲ ਮਾਫੀ ਮੰਗੀ ਹੈ ਤੇ ਨਾ ਉਹਨੇ ਮੰਗਣੀ ਹੈ। ਉਹ ਤੇ ਇਹ ਕਹਿੰਦੇ ਵੀ ਜਿਹੜੀ ਮੇਰੀ ਪਟੀਸ਼ਨ Supreme Court ਨੇ ਪਹਿਲਾਂ ਨਿਪਟਾਰਾ ਕਰੋ, ਲਾਓ ਫਾਂਸੀ ਮੈਨੂੰ, ਮੈਂ ਤਿਆਰ ਲੱਗਣ ਵਾਸਤੇ। ਤੁਹਾਡੀ ਹਿੰਮਤ ਨਹੀਂ ਉਹਨੂੰ ਫਾਂਸੀ ਲਾ ਜਾਣ। ਤੁਸੀਂ ਜਾਣਬੁੱਝ ਕੇ ਲਮਕਾਉਂਦੇ, ਡਰਦੇ ਲਮਕਾਉਂਦੇ ਹੋ ਵੀ ਜੇ ਪੰਜਾਬ ਦੇ ਲੋਕ ਭੜਕ ਪਏ ਤਾਂ ਜਾਣਾ ਕਿਹੜੇ ਪਾਸੇ ਅਸੀਂ? ਮੁਕਾਬਲਾ ਤੁਸੀਂ ਕਿਸੇ ਕਰਨ ਜੋਗੇ ਨਹੀਂ ਹੈਗੇ। ਤੁਸੀਂ ਦਾਲ ਪੀ ਕੇ ਨਹੀਂ ਲੜਦੇ ਰਹੇ ਖਾਲਸੇ, ਖਾਲਸੇ ਬੱਕਰੇ ਖਾ ਕੇ ਲੜਦੇ ਰਹੇ ਸੀਗੇ। ਇਸ ਕਰਕੇ ਜਿਹੜੀਆਂ ਇਹ ਰਲੀਆਂ ਸਭ ਚੁੱਗ ਰਹੇ ਨੇ, bhagwant mann ਵੀ ਰਲੀਆਂ ਚੁੱਗ ਰਿਹਾ ਵਾ। ਹੁਣ ਵੇਖੋ ਦੋ ਦਾਗੀ ਬੰਦੇ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ, ਦਾਗੀ ਬੰਦੇ ਨੇ। ਅਜੇ ਕੱਲ ਬਕਾਇਦਾ ਤੌਰ ਤੇ ਸਤਿੰਦਰ ਜੈਨ ਤੇ 571 ਕਰੋੜ ਦੀ ਹੇਰਾਫੇਰੀ ਦੀ ਜਿਹੜੀ ਆ ਉਹ CCTV ਕੈਮਰਿਆਂ ਦੀ ਪਰਚਾ ਦਰਜ ਹੁੰਦਾ ਉਹਦੇ ਤੇ। ਪਹਿਲਾ ਪਰਚਾ ਆਬਕਾਰੀ ਮਹਿਕਮੇ ਦਾ ਸੀ ਜਿਹੜਾ, ਉਹਦੀ ਰਾਸ਼ਟਰਪਤੀ ਨੇ ਪਰਮਿਸ਼ਨ ਦੇ ਦਿੱਤੀ ਉਹਦੇ ਤੇ ਵੀ ਤੁਸੀਂ ਇੱਥੇ ਕਾਰਵਾਈ ਕਰੋ।
ਪਰ ਮੁਕੱਦਮਾ ਚਲਾਓ। ਫਿਰ ਜਿਹੜਾ ਪਹਿਲਾ ਪਰਚਾ ਸੀ ਇਹਨਾਂ ਨੇ ਮਨੀ ਲਾਂਡਰਿੰਗ ਦਾ, ਉਹ ਅਜੇ ਕੇਸ ਚੱਲਦਾ ਵਾ। ਜਿਹੜੇ ਬੰਦਿਆਂ ਦੇ ਇੰਨੇ ਕੇਸ ਚੱਲਦੇ ਆ, ਉਹਨਾਂ ਨੂੰ ਤੁਸੀਂ ਪੰਜਾਬ ਮਾਮਲੇ ਦਾ ਇੰਚਾਰਜ ਲਾ ਰਹੇ ਹੋ। ਕੀ ਪੰਜਾਬ ਦੇ ਯੋਗ ਬੰਦਾ ਹੀ ਕੋਈ ਨਹੀਂ ਹੈਗਾ? ਤੁਹਾਡੀ ਗੱਲ ਠੀਕ ਹੈ ਵੀ ਕਿਸਾਨਾਂ ਦੀ ਕਹਿੰਦੇ ਜੀ ਉਹ ਧਰਨਾ ਠਾਇਆ ਤੇ ਨੌਕਰੀਆਂ ਨੌਕਰੀਆਂ ਦੇਤੀਆਂ ਆਪਣੇ ਬੰਦੇ ਨੌਕਰੀਆਂ। ਇਸ ਕਰਕੇ ਪੰਜਾਬ ਦੇ ਬੰਦੇ ਵਿੱਚ ਕੈਪੇਬਲ ਹੈਗੇ ਨੇ ਜਿਹੜੇ ਪੰਜਾਬ ਨੂੰ ਸੰਭਾਲ ਸਕਦੇ ਆ। ਜਰਨੈਲ ਸਿੰਘ ਦਾ ਕੀ ਕਸੂਰ ਹੈ ਜੀ, ਤੁਸੀਂ ਉਹਨੂੰ ਹਟਾਤਾ ਇੱਥੋਂ? ਰਾਘਵ ਚੱਢਾ ਦਾ ਕਸੂਰ ਕੀ, ਤੁਸੀਂ ਲਾਂਭੇ ਕਰਤਾ ਜੀ? ਸੰਦੀਪ ਪਾਠਕ ਦਾ ਕੀ ਲੈਣਾ ਲੈਣਾ ਜੋ ਪੰਜਾਬ 'ਚ ਤੁਸੀਂ ਐਮਪੀ ਬਣਾਇਆ ਜੀ, ਉਹ ਛੱਤੀਸਗੜ੍ਹ ਦਾ ਰਹਿਣ ਵਾਲਾ ਵਾ। ਇਸ ਕਰਕੇ ਤੁਸੀਂ ਇਹ ਸੋਚੋ ਵੀ ਪੰਜਾਬ ਬਾਰੇ ਸੋਚਣਾ ਕਿਵੇਂ ਤੇ ਪੰਜਾਬ ਦੇ ਲੋਕਾਂ ਦੀ ਰਾਏ ਕਿਵੇਂ ਲੈਣੀ ਹੈ। ਸਿਸੋਦੀਆ ਨੂੰ ਕੀ ਪਤਾ ਪੰਜਾਬ ਦੀ ਸਾਈਕੀ ਕੀ ਹੈ, ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਕੀ ਨੇ। ਆਬਕਾਰੀ ਮਹਿਕਮੇ 'ਚ ਪਤਾ ਨਹੀਂ ਕਿਹੜੇ ਨੂੰ ਕੈਦ ਹੋ ਜਾਣੀ ਹੈ। ਸਤਿੰਦਰ ਜੈਨ ਤੇ 3 ਮੁਕੱਦਮੇ ਚੱਲਦੇ ਨੇ, ਤੁਸੀਂ ਪੰਜਾਬ ਮਾਮਲਿਆਂ ਦੇ ਇੰਚਾਰਜ ਲਾ ਰਹੇ ਹੋ ਤੁਸੀਂ। ਦੂਸਰੇ ਪਾਸੇ ਜਿਹੜੀ ਗੱਲ ਕੁੰਵਰ ਵਿਜੇ ਪ੍ਰਤਾਪ ਨੇ ਕਹੀ ਆ bhagwant mann ਦੀ ਵੀ ਮੇਰੇ ਖਿਲਾਫ ਇਹ ਕੋਈ ਨਾ ਕੋਈ ਸਬੂਤ ਲੱਭਣ ਡਿਆ ਵੀ ਮੇਰੇ ਕਾਰਵਾਈ ਕੀਤੀ, ਲੱਭ ਨਹੀਂ ਰਿਹਾ ਉਹਨੂੰ ਕੋਈ। ਇਹ ਬਿਆਨਬਾਜ਼ੀ ਵੀ ਜਿਹੜੀ ਆ ਉਹ ਬਕਾਇਦਾ ਤੌਰ ਤੇ ਜਿਹੜੀ ਆ ਉਹ ਕੁੰਵਰ ਵਿਜੇ ਪ੍ਰਤਾਪ ਦੀ ਨਹੀਂ, kejriwal ਦੀਆਂ ਸਿਫਤਾਂ ਕਰਦਾ ਵੀ kejriwal ਤੇ ਬਹੁਤ ਵਧੀਆ ਬੰਦਾ ਜੀ, ਉਹਨੇ ਬੜਾ ਕੰਮ ਕੀਤਾ delhi ਦੇ ਵਿੱਚ ਜੀ। ਇਹਦਾ ਕਾਰਨ ਕੀ ਹੈ? bhagwant mann ਨੂੰ ਬਦਲਣ ਵਾਸਤੇ ਜਿਹੜਾ ਵਾ ਉਹ ਦਬਾਅ ਬਣਾਇਆ ਜਾ ਰਿਹਾ ਵਾ। ਅੱਜ ਇਹਨਾਂ ਨੇ ਜਿਹੜੇ ਆ ਉਹ ਪੰਜਾਬ ਮਾਮਲੇ ਦੇ ਇੰਚਾਰਜ ਬਦਲੇ ਨੇ, ਕੱਲ੍ਹ ਨੂੰ ਵਾਰੀ bhagwant mann ਦੀ ਵੀ ਆ ਜਾਣੀ ਹੈ ਤੇ ਉਹਦੇ ਵਾਸਤੇ ਇੱਕ ਮਾਹੌਲ ਤਿਆਰ ਕੀਤਾ ਜਾ ਰਿਹਾ ਤੇ ਉਹਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦਾ ਵੀ ਮੋਢਾ ਵਰਤਿਆ ਜਾ ਰਿਹਾ ਜੀ।
ਤੇ ਮੈਂ ਜਿਹੜਾ ਵਿੱਚ ਮੁੱਢਲਾ ਸਵਾਲ ਅੰਮ੍ਰਿਤਪਾਲ ਨੂੰ ਲੈ ਕੇ ਕੀਤਾ ਸੀਗਾ, ਉਹਨਾਂ ਦੇ ਸਾਥੀ amit shah ਨੇ ਵੀ ਨਾਮ ਲਿਆ ਅੰਮ੍ਰਿਤਪਾਲ ਨੂੰ, ਮਤਲਬ ਕਿ ਪੰਜਾਬ ਦੇ ਵਿੱਚ ਕੀ ਮਤਲਬ ਫੇਰ ਦੁਬਾਰਾ ਪਲਾਂਟ ਕਰਨ ਦੀ ਕੋਸ਼ਿਸ਼?
ਜੀ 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 ਪਹਿਲੀ ਗੱਲ ਤੇ ਵੀ ਅੰਮ੍ਰਿਤਪਾਲ ਦਾ ਕਸੂਰ ਕੀ ਸੀ? ਖਾਲਿਸਤਾਨ ਦੀ ਮੰਗ ਸਿਮਰਨਜੀਤ ਸਿੰਘ ਮਾਨ ਨਹੀਂ ਕਰਦਾ? ਉਹ ਸ਼ਰੇਆਮ ਕਹਿੰਦਾ, ਸ਼ਰੇਆਮ ਵੀ ਜਿਹੜਾ ਵੀ ਪਾਰਟੀ ਖਾਲਿਸਤਾਨ ਦੀ ਗੱਲ ਕਰੇਗੀ ਅਸੀਂ ਉਹਦੀ ਹਮਾਇਤ ਕਰਾਂਗੇ, ਦੂਜੇ ਦੀ ਅਸੀਂ ਨਹੀਂ ਕਰਨੀ। ਇੱਕ ਵਾਰੀ ਨਹੀਂ, ਰੋਜ਼ ਕਹਿੰਦਾ। ਸੁਖਮਿੰਦਰ ਸਿੰਘ ਨੇ bjp ਦਾ ਆਗੂ ਇੱਕ ਡਿਬੇਟ ਦੇ ਵਿੱਚ ਇਹ ਕਹਿੰਦਾ ਜੀ ਫਲਾਣੇ ਬੰਦੇ ਨੇ ਖਾਲਿਸਤਾਨ ਦਾ ਨਾਅਰਾ ਲਾਇਆ ਸੀ, ਜੰਮੂ ਤੋਂ ਫੜ ਕੇ ਲਿਆਏ। ਉਸ ਡਿਬੇਟ ਦੇ ਵਿੱਚ ਮਹਿੰਦਰਪਾਲ ਸਿੰਘ ਜਨਰਲ ਸੈਕਟਰੀ ਜਿਹੜੇ ਅੰਮ੍ਰਿਤਸਰ ਦੇ ਬੈਠੇ ਸੀ, ਕਹਿੰਦਾ ਜੀ ਖਾਲਿਸਤਾਨ ਜਿੰਦਾਬਾਦ। ਮੈਂ ਟੀਵੀ ਤੇ ਕਹਿ ਰਿਹਾ, ਮੈਨੂੰ ਫੜ ਲਓ ਤੁਸੀਂ, ਜੰਮੂ ਤੋਂ ਫੜਨ ਗਏ ਤੇ ਇੱਥੇ ਤਾਂ ਕਹਿੰਦੇ ਖਾਲਿਸਤਾਨ ਜਿੰਦਾਬਾਦ, ਫੜ ਲਓ ਤੁਸੀਂ ਸਾਨੂੰ, ਕਿਉਂ ਨਹੀਂ ਫੜਦੇ ਸਾਨੂੰ ਤੁਸੀਂ?
ਖਾਲਿਸਤਾਨ ਕੋਈ ਹਊਆ ਨਹੀਂ ਹੈਗਾ। ਭਾਰਤ ਦੀ Supreme Court ਨੇ ਕਿਹਾ ਵੀ ਸਿੱਖ ਜਿਹੜੇ ਖਾਲਿਸਤਾਨ ਦੀ ਮੰਗ ਕਰ ਸਕਦੇ ਨੇ। ਜੇ ਉਹ ਮੰਗ ਕਰਦੇ ਆ, ਦੇ ਨਹੀਂ ਕਿ ਦਿੱਤਾ, ਕਿਸੇ ਨੂੰ ਨੁਕਸਾਨ ਤਾਂ ਨਹੀਂ ਪਹੁੰਚਾਇਆ ਤੁਸੀਂ। ਅੰਮ੍ਰਿਤਪਾਲ ਸਿੰਘ ਨੇ ਖਾਲਿਸਤਾਨ ਦੀ ਮੰਗ ਕੀਤੀ ਤੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਭਾਵੁਕ ਹੋ ਜਾਂਦੀ ਹੈ, ਉਹਨਾਂ ਦੇ ਪਿੱਛੇ ਲੱਗ ਗਈ। ਅੱਜ ਅੰਮ੍ਰਿਤਪਾਲ ਸਿੰਘ ਨੇ ਉਸੇ ਸੰਵਿਧਾਨ ਦੇ ਤਹਿਤ ਸਾਈਨ ਕਰਕੇ ਚੋਣ ਲੜੀ ਹੈ, ਸਹੁੰ ਖਾਧੀ ਹੈ ਸਰਕਾਰੀ ਭੇਦ ਗੁਪਤ ਰੱਖਣ ਦੇ, ਉਸੇ ਸੰਵਿਧਾਨ ਤਹਿਤ ਖਾਧੀ ਹੈ ਨਾ। ਹੁਣ ਇਹ ਦੱਸ ਦੇਣ ਜੇ ਉਹਦੇ ਤੇ ਖਾਧੀ ਆ ਤੇ ਬਾਕੀ ਕੀ ਰਹਿ ਗਿਆ? ਉਹਨਾਂ ਨੇ ਹੁਣ ਆਪਣੀ ਜਿਹੜੀ ਆ ਕਾਂਟਾ ਬਦਲ ਲਿਆ, ਉਹ ਸਿੱਖ ਰਾਜ ਦੀ ਬਹਾਲੀ ਦੀ ਗੱਲ ਕਰਦੇ ਆ ਤੇ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਆ। ਇਹਦੇ ਤੇ ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ ਹੈਗਾ। ਜਿਹੜੀ ਗੱਲ ਤੁਸੀਂ ਅਜਨਾਲਾ ਦੀ ਗੱਲ ਕਰਦੇ ਹੋ, ਅਜਨਾਲਾ ਕੇਸ ਦੇ ਵਿੱਚ ਸਿਰਫ 307 ਦਾ ਪਰਚਾ ਦਰਜ ਹੋਇਆ, ਇਹ ਤੋਂ ਵੱਧ ਕੁਛ ਨਹੀਂ ਹੈਗਾ। 307 ਦੇ ਵਿੱਚ ਤੁਸੀਂ ਪਰਚਾ ਦਰਜ ਕਰਕੇ NSA ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੰਦੇ ਹੋ। ਡਿਬਰੂਗੜ੍ਹ ਜੇਲ੍ਹ 'ਚ ਕਿਉਂ ਭੇਜਿਆ ਵਾ? ਇਹਨਾਂ ਨੇ ਇੱਕ ਮਤਾ ਪਾਸ ਕਰਕੇ ਇੰਡੀਆ ਦੀਆਂ ਕੁਝ ਜੇਲ੍ਹਾਂ ਜਿਹੜੀਆਂ ਉਹ ਸ਼ਨਾਖਤ ਕੀਤੀ ਹੈ ਵੀ ਜਿਹੜੇ ਯੁਆਪਾ ਵਾਲੇ ਤੇ NSA ਵਾਲੇ ਇਹਨਾਂ ਜੇਲ੍ਹਾਂ 'ਚ ਰੱਖੇ ਜਾਣਗੇ। ਇਹਨਾਂ ਨੂੰ ਕੀਤਾ ਸੀ ਉਹਨਾਂ ਵੀ ਰੱਖਣਾ ਸੀਗਾ delhi ਦੀ ਤਿਹਾੜ ਜੇਲ੍ਹ 'ਚ। ਇਹਨਾਂ ਨੇ ਬਹਾਨਾ ਬਣਾਇਆ ਕਿ ਉੱਥੇ ਕਈ ਪ੍ਰਕਾਰ ਦੇ ਅੱਤਵਾਦੀ, ਵੱਖਵਾਦੀ, ਗੈਂਗਸਟਰ ਇਹੋ ਜਿਹੇ ਬੰਦੇ ਹੈਗੇ ਆ, ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਉੱਥੇ ਦਿੱਤਾ ਤੇ ਇਹ ਇੱਕ ਗੈਂਗ ਹੋਰ ਬਣ ਜਾਊਗਾ, ਇਸ ਕਰਕੇ ਡਿਬਰੂਗੜ੍ਹ ਜੇਲ੍ਹ ਭੇਜਿਆ। 7 ਬੰਦਿਆਂ ਤੁਸੀਂ NSA ਹਟਾ ਦਿੱਤੀ ਹੈ। ਸਤਿੰਦਰ ਸਿੰਘ ਜਿਹੜੇ DIG border range ਨੇ, ਉਹਨਾਂ ਨੇ ਕਹਿ ਦਿੱਤਾ ਵੀ 23 ਅਪ੍ਰੈਲ ਤੋਂ ਜਿਹੜੀ ਆ ਅੰਮ੍ਰਿਤਪਾਲ ਤੋਂ ਵੀ ਹਟਾ ਦਿੱਤੀ ਜਾਊਗੀ। ਕਿਉਂ ਮੈਂ ਇਹ ਵੀ ਦੱਸ ਦਿਆਂ, 2 ਸਾਲ ਤੱਕ NSA ਲੱਗੀ ਜਾਵੇ ਤੁਹਾਡੀ ਕੋਈ ਦਾਦ ਫਰਿਆਦ ਨਹੀਂ। 2 ਸਾਲ ਬਾਅਦ ਤੁਸੀਂ ਅਦਾਲਤ ਜਾ ਸਕਦੇ ਹੋ ਵੀ ਮੇਰੀ NSA ਹਟਾਈ ਜਾਵੇ, ਫਿਰ ਅਦਾਲਤ ਨੂੰ ਸੁਣਨ ਦਾ ਅਧਿਕਾਰ ਆ। 2 ਸਾਲ ਤੱਕ ਅਦਾਲਤ ਨਹੀਂ ਸੁਣਦੀ ਕੋਈ ਵੀ, ਕਹਿੰਦੇ ਨੋ, ਇਹਨਾਂ ਨੇ ਮਤਾ ਪਾਸ ਕੀਤਾ ਵਾ, ਕਾਨੂੰਨ ਕਹਿੰਦਾ ਤੁਸੀਂ ਸੁਣ ਨਹੀਂ ਸਕਦੇ ਤੁਸੀਂ। ਤੇ ਇਹਨੂੰ 2 ਸਾਲ ਪੂਰੇ ਜਾਣੇ ਸੀ, ਇਹਨਾਂ ਨੂੰ ਹੋ ਗਏ ਸੀ। ਹੁਣ ਅਦਾਲਤ ਸੁਣਵਾਈ ਹੋਣੀ ਸੀ, ਜੇ ਅਦਾਲਤ NSA ਤੋੜ ਦਿੰਦੀ ਤੇ ਫਿਰ ਸਰਕਾਰ ਦੇ ਪੱਲੇ ਕੀ ਰਹਿੰਦਾ? ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਲਿਆ ਕੇ ਇਹਨਾਂ ਦਾ ਰਿਮਾਂਡ 4 ਦਿਨ ਦਾ ਲੈ ਲਓ 7 ਬੰਦਿਆਂ ਦਾ, ਤੇ ਲੈ ਕੇ ਤੇ ਅਜਨਾਲਾ ਕਾਂਡ ਬਾਰੇ ਪੁੱਛ ਪੜਤਾਲ ਕਰੋ। ਪੁੱਛ ਪੜਤਾਲ ਇਹਨਾਂ ਨੂੰ ਕੋਈ ਖੇਤ ਸੁਆਹ ਕਰਨੀ ਹੈ, ਸਭ ਕੋ ਪਤਾ ਹੀ ਜੋ ਕੁਛ ਹੋਇਆ। ਇਹਨਾਂ ਨੂੰ ਰੁਕੇ ਸਾਡੇ 6 ਮੁਲਾਜ਼ਮ ਫੱਟੜ ਹੋਏ ਨੇ। ਲਵਪ੍ਰੀਤ ਸਿੰਘ ਤੂਫਾਨ ਨੂੰ ਛਡਾਇਆ ਇਹਨਾਂ ਨੇ। 307 ਦਾ ਮੁਕੱਦਮਾ ਅੱਜ ਤੁਸੀਂ ਰਿਮਾਂਡ ਤੇ ਲਿਆ, ਕੱਲ੍ਹ ਨੂੰ ਜ਼ਮਾਨਤ ਹੋ ਜਾਏਗੀ। ਭਾਈ ਅੰਮ੍ਰਿਤਪਾਲ ਸਿੰਘ ਵੀ ਅਪ੍ਰੈਲ 'ਚ ਇੱਥੇ ਆ ਜਾਊਗਾ, ਉਹਨਾਂ ਦੇ ਵੀ ਇਸੇ ਤਰ੍ਹਾਂ ਰਿਮਾਂਡ ਲੈ ਲਓਗੇ, ਫਿਰ ਜ਼ਮਾਨਤ ਹੋ ਜਾਏਗੀ। ਲੇਕਿਨ ਭਾਈ ਅੰਮ੍ਰਿਤਪਾਲ ਦੇ ਉੱਤੇ ਇਹਨਾਂ ਨੇ 12 ਮੁਕੱਦਮੇ ਦਰਜ ਕੀਤੇ ਆ ਤੇ ਮੇਰੇ ਖਿਆਲ ਕੁਛ ਤੋਂ ਜ਼ਮਾਨਤ ਹੋ ਚੁੱਕੀ ਹੈ ਤੇ ਕੁਛ ਤੋਂ ਹੋਣੀ ਬਾਕੀ ਹੈ ਜਿਹਨਾਂ ਦੀ ਹੈਗੀ ਹੈ। ਜੀ।
ਜੀ।
ਇਹ ਤਾਂ ਹੁਣ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ ਜਾਂ ਉਦੋਂ ਤੋਂ ਬਾਅਦ ਪਤਾ ਲੱਗੇਗਾ ਕਿ ਕਿਹੜਾ ਚੈਪਟਰ ਜਿਹੜਾ ਹੁਣ ਅੱਗੇ ਨਵਾਂ ਪੰਜਾਬ ਦੇ ਵਿੱਚ ਖੁੱਲਣ ਜਾ ਰਿਹਾ। ਜਿੱਥੋਂ ਤੱਕ ਆਪਾਂ ਇੱਕ ਵਾਰੀ ਫਿਰ ਵਿਧਾਨ ਸਭਾ ਇਜਲਾਸ ਵਾਲੇ ਪਾਸੇ ਆਈਏ, ਉੱਥੇ ਸਪੀਕਰ ਸਾਹਿਬ ਤੇ ਕਾਂਗਰਸ ਦੇ ਜਿਹੜੇ ਵਿਧਾਇਕ ਨੇ ਪ੍ਰਗਟ ਸਿੰਘ।
ਐਕਚੁਅਲੀ ਬੇਸਿਕਲੀ ਪ੍ਰਗਟ ਸਿੰਘ ਜਦੋਂ ਬੋਲਦੇ ਆ ਨਾ, ਤੇ ਵੈਸੇ ਤੇ ਉਹ ਤੱਥਾਂ ਦੇ ਆਧਾਰ ਤੇ ਬੋਲਦੇ ਆ। ਉਹਨਾਂ ਨੇ ਕਿਸੇ ਅਖਬਾਰ ਦਾ ਹਵਾਲਾ ਦੇ ਕੇ ਇਹਨੀ ਸਪੀਕਰ ਸਾਹਿਬ ਨੂੰ ਗੱਲ ਕਹੀ ਸੀ ਵੀ ਸਪੀਕਰ ਸਾਹਿਬ, ਤੁਹਾਡੇ ਤੋਂ ਮੈਨੂੰ ਆਸ ਸੀ ਵੀ ਤੁਹਾਡਾ ਇੱਕ ਮੈਂ ਬਿਆਨ ਪੜ੍ਹਿਆ, ਜਿਸ ਬਿਆਨ ਦੇ ਵਿੱਚ ਤੁਸੀਂ ਇਹ ਗੱਲ ਕਹੀ ਵੀ ਆਹ ਜਿਹੜੇ ਧਰਨੇ ਤੇ ਮੁਜ਼ਾਹਰੇ ਆ ਇਹ ਨਸ਼ਿਆਂ ਦਾ ਕੇਂਦਰ ਨੇ, ਪੰਜਾਬ 'ਚ ਨਸ਼ੇ ਇੱਥੋਂ ਵੱਧ ਰਹੇ ਨੇ। ਤੇ ਦੋਵਾਂ ਦਿਨਾਂ 'ਚ ਤਕਰਾਰ ਹੁੰਦਾ। ਫਿਰ ਜਿਹੜੇ ਸਪੀਕਰ ਸਾਹਿਬ ਕਹਿੰਦੇ ਵੀ ਮੈਂ ਬਿਲਕੁਲ ਗੱਲ ਨਹੀਂ ਕੀਤੀ, ਜੇ ਕਿਸੇ ਛਾਪੀ ਹੈ ਗਲਤ ਛਾਪੀ ਹੈ, ਮੇਰੀ ਜਾਣਕਾਰੀ 'ਚ ਨਹੀਂ ਹੈਗੀ। ਪ੍ਰਗਟ ਸਿੰਘ ਜੀ, ਤੁਹਾਡੇ ਕੋਲ ਅਸੀਂ ਇਹ ਆਸ ਨਹੀਂ ਸੀ ਕਰ ਸਕਦੇ ਵੀ ਤੁਸੀਂ ਇਹੋ ਜਿਹੀ ਛੋਟੀ ਗੱਲ ਕਰੋਗੇ। ਇੰਨੀ ਗੱਲ ਕਹਿ ਕੇ ਉਹਨੂੰ ਬਿਠਾ ਦਿੱਤਾ। ਤੇ ਤੁਹਾਨੂੰ ਪਤਾ ਜਿਹੜੇ ਚਮਚੇ ਹੁੰਦੇ ਨੇ, ਭਾਵੇਂ ਕਿਸੇ ਨੂੰ ਕੁਝ ਪਤਾ ਹੋਵੇ ਨਾ ਹੋਵੇ, ਰੌਲਾ ਪਾਉਣਾ ਜਾਣਦੇ ਹੋ, ਉਹਨਾਂ ਰੌਲਾ ਪਾਉਣਾ ਸ਼ੁਰੂ ਕਰਤਾ। ਲੇਕਿਨ ਇਹ ਗੱਲ ਦੱਬੀ ਗਈ, ਲੇਕਿਨ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਵੀ ਮੈਂ ਬਿਲਕੁਲ ਕਿਸੇ ਪ੍ਰਕਾਰ ਦਾ ਜਿਹੜਾ ਵਾ ਉਹ ਇਹਨਾਂ ਦੀ ਜਿਹੜੀ ਉਹ ਬਿਲਕੁਲ ਮੈਂ ਕਿਸੇ ਪ੍ਰਕਾਰ ਦੇ ਬਿਆਨ ਨਹੀਂ ਦਿੱਤਾ ਜੀ। ਜੀ
ਬਿਲਕੁਲ, ਚਲੋ ਉਮੀਦ ਕਰਦੇ ਹਾਂ ਕਿ ਕਿਸਾਨਾਂ ਦੇ ਮਸਲੇ ਦਾ ਜਾਂ ਪੰਜਾਬ ਦੇ ਵਿੱਚ ਓਵਰਆਲ ਜਿੰਨੇ ਵੀ ਰੌਲੇ ਰੱਪੇ ਪੈ ਰਹੇ ਨੇ ਉਹਨਾਂ ਦਾ ਜਲਦ ਹੱਲ ਨਿਕਲੇਗਾ ਤੇ ਇੱਕ ਸੁਹਿਰਦ ਸਿਆਸਤ ਜਿਹੜੀ ਹੈ ਉਸ ਪਾਸੇ ਵੱਲ ਨੂੰ ਵਧਿਆ ਜਾਏਗਾ। ਵਿਚਾਰ ਕਮੈਂਟ ਜ਼ਰੂਰ ਕਰਿਓ। ਸ਼ੁਕਰੀਆ ਭੱਟੀ ਸਾਹਿਬ, ਧੰਨਵਾਦ ਤੁਹਾਡਾ।
ਸ਼ੁਕਰੀਆ, ਧੰਨਵਾਦ, ਧੰਨਵਾਦ, ਧੰਨਵਾਦ।